ਇਹ ਥਾਂ ਨੂੰ ਦੇ ਵਿੱਚ ਇਹ ਅਨੰਦ ਪਾਰਕ ਆ ਉਹਦੇ ਨਾਲ ਖੜਾ ਮਿੰਦੂ ਜਿਹੜਾ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਕੂੜਾ ਸੁੱਟੇ ਦਿੱਤਾ ਉਹ ਮਿੰਦੂ ਲਗਾ ਕਿ ਬਹੁਤ ਗਲਤ ਹੈ ਕਿਉਂਕਿ ਇੱਧਰ ਅਨੰਦ ਪਾਰਕ ਆ ਬਹੁਤ ਲੋਕ ਸ਼ਾਇਦ ਆਣਦੇ ਹੁੰਦੇ ਆ ਉਹ ਇੱਥੇ ਅੱਗ ਵੀ ਆ ਦੇਖੋ ਲਾਈਏ ਉਹਦੇ ਧੂੰਆਂ ਇੱਥੇ ਜਿਹੜਾ ਉਹ ਲਾ ਦਿੰਦੇ ਆ ਕੂੜਾ ਸੁੱਟ ਕੇ ਹੱਕਲਾ ਇਹ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ ਹੈ ਮੈਂ ਬਸ ਤਾਨੂੰ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ ਇਹ ਕਾਗਜ਼ ਜਿਹੜੇ ਇਹ ਜਿਹੜਾ ਐਗਰੀਮੈਂਟ ਹੋਇਆ ਉਸ ਸਮੇਂ ਜਿਹੜੀ ਇਹ ਕੂੜੇ ਵਾਲੀਏ ਦੋ ਕੰਪਨੀਆਂ ਸੀਗੀਆਂ ਇੱਕ ਅਮਰਸਰ ਐਮ ਐਸ ਡਬਲਯੂ ਲਿਮਟਿਡ ਸੀਗੀ ਇੱਕ ਐਸਨ ਇਨਫਰਾਜੈਕਟਿਡ ਲਿਮਟਿਡ ਸੀਗੀ ਦੋ ਦੋ ਕੰਪਨੀਆਂ ਆ ਉਦੇ ਐਗਰੀਵਟ ਹੋਇਆ ਪਹਿਲਾ 18 ਮਾਰਚ 2000 ਦਾ। ਉਹ ਇਹ ਉਸ ਸਮੇਂ ਪੰਜਾਬ ਦੇ ਵਿੱਚ ਸਦਾ ਪ੍ਰਕਾਸ਼ਕ ਬਾਜਲ ਬਾਦਲ ਜੀ ਦੀ ਤੇ ਬੀਜੇਪੀ ਦੀ ਸਰਕਾਰ ਸੀਗੀ। ਬਲ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ ਜਿਹੜੇ ਅੱਜਕੱਲ ਅਭੀਦਵਾਰ ਨੇ ਅਲੋਸੈਤੋ। ਉਹ ਜੋਸ਼ੀ ਸਾਹਿਬ ਕੋਈ ਇਹ ਬੈਕ ਬਾਸ ਸੀਗਾ। ਇਹ ਜੋਸ਼ੀ ਸਾਹਿਬ ਦੇ ਹੀ ਕੋਲ ਬੈਕ ਬਾਸ ਸੀਗਾ। ਪਰ ਇਹ ਇਦਾਂ ਦਾ ਐਗਰੀਵਟ ਕੀਤਾ ਮੈਂ ਸਿਰਫ ਤਿੰਨ ਪੇਜ ਲੈਣਾ। ਜਿਹੜੇ ਤੁਹਾਨੂੰ ਦਿਖਾਉਣੇ ਵੈਸੇ ਇਹ ਬਲਤ 2 300 ਭੇਜਦਾ ਟੈਂਡਰ ਜਿਹੜਾ ਹੁੰਦਾ ਜਿਹੜਾ ਐਗਰੀਗੇਟ ਸਰਕਾਰ ਦਾ ਉਹ ਆ ਉਹਦੇ ਇਹ ਦੇਖੋ ਤੁਸੀਂ ਕਿ 25 ਜੀਅ 25 ਸਾਲ ਲਈ ਕਰਕੇ ਜੋ ਅਸੀਂ ਸਾਹਿਬ ਦੇਖੋ ਮੈਂ ਮੈਂ ਕਿਹੇ ਕਿ ਕ腐ਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲਗਾ ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਇਹਦੇ ਇੱਕ ਕੰਪਨੀ ਨੂੰ 25 ਸਾਲ ਲਈ ਬੰਤ ਉਹ ਕੰਪਨੀ ਹੁਣ ਦੁਆਲਿਆ ਹੋ ਕੇ ਚਲੀ ਗਈ ਉਹਦਾ ਜੁਮੇਹਾਦ ਕੌਣ ਇਹਨਾਂ ਦੇ ਮੇਲ ਪੰਜਾਬ ਸਤਾਂ ਥੋੜੀ ਹੈ ਉਹਦੇ ਇਹ ਇਹ ਜਿਹੜਾ ਫਿਰ ਅਜੇ ਇਹ ਵੀ ਨਹੀਂ ਪਤਾ ਲੱਗਾ ਕਿ ਉਹਦੀ 109 ਕਰੋੜ ਉਹਨਾਂ ਦੀ ਸਿਕਿਉਰਿਟੀ ਸੀ ਜਿਹੜੀ ਜ਼ਬਤ ਕੀਤੀ ਜਾ ਸਕਦੀ ਸੀ ਉਹਦੇ ਕਾਗਜ਼ ਨਹੀਂ ਨਿਕਲੇ ਵੀ ਜ਼ਬਤ ਹੋਈ ਕਿ ਨਹੀਂ ਹੋਈ ਉਹ ਵੀ 19 ਦੇ ਵਿੱਚ ਉਹਦੀ ਸੀ ਉਹਦੀ ਬਾਡੀ ਗੱਲ ਕੀ ਹੋਈ ਕਿ 16 ਚ ਐਗਜ਼ਿਮਟ ਹੋਇਆ 17 ਤੱਕ ਇੱਕ ਸਾਲ ਤੱਕ ਬਲੋ ਜਿਹੜਾ ਉਹ ਕਾਲੀ ਨਾਲ ਤੇ ਬੀਜੇਪੀ ਦੀ ਸਰਕਾਰ ਸੀ ਉਹਦੇ ਕੰਪਨੀ ਦੇ 6 ਮਹੀਨੇ ਤੋਂ ਬਾਅਦ ਜਦੋਂ ਐਗਰੀਮੈਂਟ ਹੋਇਆ ਛੇ ਮਹੀਨੇ ਤੋਂ ਬਾਅਦ ਇਹਦਾ ਚਦੂਸ ਨਿਕਲ ਗਿਆ ਇਹ ਪੈਸੇ ਲੈ ਕੇ ਜਿਹੜੀ ਛੱਕੀ ਗੱਲ ਇਹ 25 ਸਾਲ ਦੀ ਐਗਰੀਮੈਂਟ ਕਿਉਂ ਕੀਤੀ ਗੱਲ ਇਹ ਕਿ 25 ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਡੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਦੇ ਗਏ ਉਹ ਦਿਵਾਲੀਆ ਹੋ ਕੇ ਚਲੇ ਗਏ ਉਹਨੇ ਕੰਟਰੈਕਟ ਜਿਹੜਾ ਜੋ ਮੈਂ ਸਥਿਰੀ ਕੀਤਾ ਤੇ ਇਹਨੂੰ ਕੈਨਸਲ ਜਿਹੜਾ ਕਿੱਦਾਂ ਕੀਤਾ ਜਾਵੇ ਇਹ ਸਾਡੇ ਲਈ ਬਹੁਤ ਵੱਡੀ ਪਰੰਪਰ ਮੈਂ ਪੰਜਾਬ ਸੋਕਾਰ ਲਈ ਪਰ ਮੈਂ ਬਲਬਸਰ ਸ਼ਹਿਰੀਆਂ ਨੂੰ ਕਹਣਾ ਚਾਹੁੰਦਾ ਕਿ ਤੁਸੀਂ ਘਬਰਾਓ ਨਾ ਆਪਾਂ ਲੋਕ ਸਭਾ ਇਲੈਕਸ਼ਨ ਜਿੱਤ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਮਸਾਦੀ ਸਫਾਈ ਦਾ ਇਸ਼ੂ ਆ ਤੇ ਦੇਖਦੇ ਪ੍ਰਧਾਨ ਮੰਤਰੀ ਕੋਠਾਵਾਂਗੇ ਉਹਦੇ ਨਾ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਬੀ ਐਮ ਅਸਾਚ ਹੈ ਕਈ ਵਾਅਦੇ ਉਹਨਾਂ ਨੇ ਵੀ ਕੋਈ ਮਸਾਦੀ ਸਫਾਈ 'ਲ ਧਿਆਨ ਨਹੀਂ ਦਿੱਤਾ ਕੂੜੇ 'ਲ ਕੋਈ ਧਿਆਨ ਨਹੀਂ ਦਿੱਤਾ ਸਮਝਦੇ ਕਿ ਗੱਲ ਹੁਣ ਆਪਾਂ ਜਿਹੜਾ ਇਹਨੂੰ ਬੰਨ ਐਮ ਪੀ ਬਣ ਤੋਂ ਬਾਅਦ ਉਹਦੇ ਹੂੰ ਐਮ ਪੀ ਬਣ ਤੋਂ ਬਾਅਦ ਜਿਹੜਾ ਉਹ ਸੀ ਬਨ ਜਿਹੜਾ ਇਹਦਾ ਹੱਲ ਕਰਾਂਗੇ ਵਕੀਲਾਂ ਨਾਲ ਬੈਠ ਕੇ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਇਹ ਟੈਂਡਰ ਜਿਹੜਾ ਕਿੱਦਾਂ ਰੱਦ ਹੋ ਸਕਦਾ ਸੋ ਮੇਰੀ ਜੋਸ਼ੀ ਸਾਹਿਬ ਨੂੰ ਗੱਲਤੀ ਹੈ ਤੇ ਤੁਸੀਂ ਕਾਲੀਤਾਲ ਦੇ ਮੀਰਵਾਦ ਹੋ ਸਵੇ ਤੁਸੀਂ ਭਾਜੀਪੀ ਦੇ ਉਹ ਪੈਸੇ ਦਾ ਸੀਗੇ ਸਰਕਾਰ ਦੇ ਵਿੱਚ ਤੁਸੀਂ ਆਪਣੇ ਸਾਦੇ ਲੋਕਾਂ ਨੂੰ ਇਹ ਸਮਝਾਓ ਸਪਸ਼ਟ ਕਰੋ ਕਿ ਭਈ 25 ਸਾਲ ਦਾ ਜਿਹੜਾ ਕੰਟਰੈਕਟ ਆ ਉਹ ਕਿਉਂ ਕੀਤਾ ਗਿਆ ਮੈਂ ਪਹਿਲੀ ਵਾਰ ਵੇਖਿਆ ਕਿ 25 ਸਾਲ ਦਾ ਕੰਟਰੈਕਟ ਕਰਕੇ ਬੰਦ ਕੇ ਰੱਖਤਾ ਸਾਨੂੰ ਉਹਨੋਂ ਭੱਜ ਗਏ ਵਿੱਚੋਂ ਕੁਝ ਰਹਿ ਗਏ ਉਹ ਅਸੀਂ ਰੋਜ਼ ਹੀ ਜਿਹੜਾ ਉਹ ਇਸ ਦਵੀ ਸਵੱਸਿਆ ਦੇ ਨਾਲ ਜੂਝ ਰਹੇ ਆ ਮੈਂ ਸ਼ਹਿਰੀਆਂ ਨੂੰ ਇਹ ਵਿਸ਼ਵਾਸ ਦਿੰਦਾ ਕਿ ਅਸਲੇ ਪੰਜਾਬ ਦੇ ਉੱਤੇ ਸਰਦਾਰ ਭਗਵੰਦ ਸਿੰਘ ਮਾਨ ਦੀ ਦੀ ਸਰਕਾਰ ਹੈ ਭਾਵੇਂ 25 ਸਾਲ ਹੋਇਆ ਅਸੀਂ 100% ਕੋਸ਼ਿਸ਼ ਕਰ ਰਹੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਲੋਕ ਸਭਾ ਲੈਕਸ ਤੋਂ ਬਾਅਦ ਜਦੋਂ ਆਪਾਂ ਐਮਪੀ ਬਣ ਗਏ ਸਭ ਤੋਂ ਪਹਿਲਾਂ ਹਾਈ ਕੋਰਟ 'ਚ ਜਾ ਕੇ ਇਹ ਜਿਹੜਾ ਜੋਸ਼ੀ ਹੋਣਾ ਨੇ ਉਹਨਾਂ ਦੇ ਬਹਿਕਵੇਂ ਇਹ ਜਿਹੜਾ ਕੰਟਰੈਕਟ ਕੀਤਾ ਤੇ 25 ਸਾਲ ਦਾ ਜਿਹੜਾ ਐਗਰੀਮੈਂਟ ਹੈ ਪਹਿਲਾਂ ਇਹਨੂੰ ਕੈਨਸਲ ਕਰਾ ਕੇ ਨਵੇਂ ਸਿਰੇ ਤੋਂ ਨਵੀਂ ਕੰਪਨੀ ਨੂੰ ਇਹ ਪ੍ਰੋਜੈਕਟ ਜਿਹੜਾ ਦੇ ਕੇ ਤੇ ਸ਼ਹਿਰ ਨੂੰ ਬਿਹਤਰੀਨ ਅੰਦੌਰ ਮਾਡਲ ਵੈਸਟ ਸਟਡੀ ਕੀਤਾ ਤੇ ਅੰਦੌਰ ਮਾਡਲ ਜਿਹੜਾ ਇਸ ਵੇਲੇ ਇਸ ਦੇਸ਼ ਦਾ ਸਭ ਤੋਂ ਬਲਤ ਸਫਾਈ ਦਾ ਵਧੀਆ ਜਿੱਥੇ ਪਵੰਦ ਅੰਦੌਰ ਹੈ ਤੇ ਮੈਂ ਸਭ ਦਾ ਕਰਮਾ ਸਰ ਜਿਹੜੀ ਗੁਰੂ ਰਾਮਦਾਸ ਜੀ ਦੀ ਨਗਰੀ ਹੈ ਤੋ ਗਿਆਨ ਮੰਦਰ ਹੈ ਆਰਾਮ ਤੀਰਥ ਹੈ ਅੰਮ੍ਰਿਤ ਸਾਨੂੰ ਸਾਫ ਸੁੱਤਾ ਰੱਖਦਾ ਉਹ ਬਹੁਤ ਜ਼ਰੂਰੀ ਹੈ ਸੋ ਆਪਾਂ ਇਹਦੇ ਲਈ ਹੋਂਤੀ ਇਹਦੇ ਬਾਅਦ ਸੋਰਾ ਸਭ ਤੋਂ ਪਹਿਲਾ ਕੰਮ ਇਹ ਕਰਾਂਗੇ ਇਹ ਕੰਪਨੀ ਵਿੱਚ ਜਿਹੜਾ ਕਿਤਾਬ ਪਹੁੰਚਾਇਆ ਜਾਵੇ ਤੇਰੇ ਖਿਲਾਫ ਕਿੰਦਾ ਜੜੀਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਉਸ ਸਮੇਂ ਕੇ ਅਫਸਰ ਨੇ ਕੀਤੀ ਆ ਜਾਂ ਇਹਨਾਂ ਨੇ ਕੀਤਾ 25 ਸਾਲ ਦਾ ਐਗਰੀਮੈਂਟ ਕਿੰਦਾ ਹੋ ਗਿਆ ਇਹ ਵੀ ਮੈਂ ਆਪਣੇ ਮੁੱਖ ਮੰਤਰੀ ਜੀ ਨੂੰ ਕਹਿ ਕੇ ਇਹਦੀ ਜਾਂਚ ਵੀ ਕਰਵਾਵਾਂਗੇ ਤੇ ਇਹ ਜਾਂਚ ਕਰਕੇ ਜਾਂਚ ਕਰੀਏ ਕਿ ਅੰਮ੍ਰਿਤਸਰ ਗਿਆ ਨਾ ਕਿਹੜੇ ਬੰਦੇ ਦੇ ਖਲਵਾੜ ਕੀਤਾ ਕੌਣ ਜ਼ਿੰਮੇਵਾਰ ਸੀ ਮੈਂ ਇਹ ਤੁਹਾਨੂੰ ਮਤਲਬ ਕਹਿ ਰਿਹਾ ਸੀਗਾ ਬਾਕੀ ਮੈਂ ਵਿਸ਼ਵਾਸ ਦਿੰਦਾ ਸਾਰੇ ਸ਼ਹਿਰ ਵਾਲਿਆਂ ਨੂੰ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ ਹਰ ਸੰਭਵ ਕੋਸ਼ਿਸ਼ ਕਰਾਂਗੇ ਬਹੁਤ ਅਸੀਂ ਦਿਨ ਬਿਨ ਦਿਨ ਸੀਬਰਾ ਦੇ ਇਹ ਜਿਹੜੀ ਸਪਾਈ ਦੀ ਪ੍ਰੋਬਲਮ ਹੈ ਇਹਦਾ ਹੱਲ ਜਿਹੜਾ ਉਹ ਕਰੀਏ